ਕਿ ਕੱਲ ਜਿਹੜਾ ਹੈਗਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਸਰਕਾਰ ਆਪਕੇ ਦੁਆਰ ਜਿਹੜਾ ਕੈਂਪ ਹੈ, ਉਹ ਸਰਹੱਦੀ ਕਸਬੇ bamial ਦੇ ਲਾਗਲੇ ਪਿੰਡ ਰਮਕਾਲਵਾਂ ਵਿਖੇ ਲੱਗਣ ਜਾ ਰਿਹਾ ਹੈ। ਸੋ ਸਾਰਿਆਂ ਨੂੰ ਇੱਕ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਉੱਥੇ ਪਹੁੰਚ ਕੇ ਜਿੰਨਾ ਵੀ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਜਿਹੜੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਕਿਸੇ ਦਾ ਸਰਟੀਫਿਕੇਟ ਹੈ, ਕੋਈ ਕਿਸੇ ਵੀ ਪ੍ਰਕਾਰ ਦਾ ਕੋਈ ਸਰਟੀਫਿਕੇਟ ਹੈਗਾ, ਉਹ ਉੱਥੇ ਬਣਾਏ ਜਾ ਰਹੇ ਨੇ। ਸੋ Focus Punjabi ਚੈਨਲ ਵੱਲੋਂ ਅਸੀਂ ਤੁਹਾਨੂੰ ਇਹ ਲਾਈਵ ਜਾਣਕਾਰੀ ਦੇ ਰਹੇ ਹਾਂ ਕਿ ਕੱਲ ਸਵੇਰੇ ਮੇਰੇ ਖਿਆਲ 9 ਕੁ ਵਜੇ ਤੋਂ ਜਿਹੜਾ ਕੈਂਪ ਉਹ ਲੱਗੇਗਾ ਤੇ 2-3 ਵਜੇ ਤੱਕ ਉਹ ਕੈਂਪ ਲੱਗਣ ਜਾ ਰਿਹਾ ਹੈ, ਜਿਹਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਜਿਹੜੇ ਕਰਮਚਾਰੀ ਹੈਗੇ ਆ ਜਾਂ ਨੁਮਾਇੰਦੇ ਹੈਗੇ, ਉਹ ਆਉਣਗੇ ਤੇ ਆਪ ਆਗੂ ਜਿਹੜੇ ਆਪ ਵਰਕਰ ਹੈਗੇ ਆ, ਉਹ ਵੀ ਬਲਾਕ ਤੇ ਕਈਆਂ ਦਾ ਤਾਂ ਉਹ ਮੌਕੇ 'ਤੇ ਨਿਪਟਾਰਾ ਕਰਨਗੇ ਤੇ ਜਿਹੜੀਆਂ ਕੋਈ ਮੇਜਰ ਪ੍ਰੋਬਲਮ ਹੈ ਹੋਣਗੀਆਂ, ਉਹਨਾਂ ਦਾ ਨਿਪਟਾਰਾ ਉਹ ਮਤਲਬ ਥੋੜ੍ਹੇ ਦਿਨਾਂ ਦੇ ਵਿੱਚ ਉਹ ਕੀਤਾ ਜਾਵੇਗਾ। ਤੇ ਮੈਂ ਪੁਰਜ਼ੋਰ ਸਾਰੇ ਜਿੰਨੇ ਵੀ ਲਾਗਲੇ ਪਿੰਡ ਹੈਗੇ, ਰਮਕਾਲਵਾਂ ਦੇ ਨੇੜਲੇ ਜਿੰਨੇ ਵੀ ਪਿੰਡ ਹੈਗੇ, ਲਾਗੇ ਸਾਗੇ ਲੱਗਦੇ ਪਿੰਡ ਹੈਗੇ ਆ, ਸੋ ਬੇਨਤੀ ਕਰਦਾ ਕਿ ਤੁਸੀਂ ਬਹੁਤ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਵਿੱਚ ਪਹੁੰਚ ਕੇ ਇਸ ਜਿਹੜਾ ਕੈਂਪ ਦਾ ਲਾਭ ਲਓ, ਤਾਂ ਜੋ ਤੁਸੀਂ ਵੀ ਜਿਹੜੇ ਤੁਹਾਡੀਆਂ ਸਮੱਸਿਆਵਾਂ ਹੈਗੀਆਂ, ਉਹਨਾਂ ਦਾ ਨਿਪਟਾਰਾ ਹੋ ਸਕੇ। ਸੋ ਕੱਲ ਜਿਹੜਾ ਹੈਗਾ 13 ਤਰੀਕ, ਆਮ ਆਦਮੀ ਜਿਹੜਾ ਸਰਕਾਰ ਆਪਕੇ ਦੁਆਰ ਦੇ ਤਹਿਤ ਕੈਂਪ ਜਿਹੜਾ ਹੈਗਾ, ਸੋ ਕੱਲ ਪਿੰਡ ਰਮਕਾਲਵਾਂ ਦੇ ਵਿੱਚ ਲੱਗਣ ਜਾ ਰਿਹਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਪਹੁੰਚ ਕੇ ਉੱਥੇ ਆਪਣੀ ਜਿਹੜੀ ਹੈਗੀ ਆ ਹਾਜ਼ਰੀ, ਮਤਲਬ ਸਾਰੇ ਕੰਮ ਜਿਹੜੇ ਹੈਗੇ ਆ ਕਰਵਾਉਣੇ ਆ, ਜਿਹੜੇ ਤੁਹਾਡੀਆਂ ਸਮੱਸਿਆਵਾਂ ਹੈਗੀਆਂ, ਮੌਕੇ 'ਤੇ ਵੀ ਕਈ ਸਮੱਸਿਆਵਾਂ ਦਾ ਜਿਹੜਾ ਉਹ ਨਿਪਟਾਰਾ ਕੀਤਾ ਜਾਏਗਾ। ਸੋ ਲਾਈਵ ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿ ਕੱਲ ਜਿਹੜਾ ਹੈਗਾ ਪਿੰਡ ਰਮਕਾਲਵਾਂ ਬਲਾਕ bamial ਦੇ ਵਿੱਚ ਇੱਕ ਕੈਂਪ ਲੱਗਣ ਜਾ ਰਿਹਾ ਹੈ। ਸੋ ਸਾਰਿਆਂ ਨੂੰ ਬੇਨਤੀ ਕਿ ਤੁਸੀਂ ਉੱਥੇ ਪੁੱਜੋ ਤੇ ਆਪਣੇ ਜਿਹੜੇ ਹੈਗੇ ਆ ਤੁਹਾਡੇ ਕੰਮ ਹੈਗੇ ਆ, ਕੋਈ ਵੀ ਕੰਮ ਹੈਗਾ, ਉਹ ਤੁਸੀਂ ਉੱਥੇ ਜਾ ਕੇ ਕਰਵਾ ਸਕਦੇ ਹੋ। Thank you, ਧੰਨਵਾਦ।